ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਕਿਸੇ ਦੀਆਂ ਗੱਲਾਂ ਬਾਤਾਂ ਨੂੰ ਸੁਣ ਕੇ ਉਹਨੂੰ 100% ਸੱਚ ਮੰਨ ਕੇ ਉਹਦੇ ਉੱਤੇ ਅਮਲ ਕਰਨ ਦੀ ਬਜਾਏ ਇਹ ਵੇਖੋ ਵੀ ਇਹਦਾ ਵਿਹਾਰ ਕੀ ਹੈ, ਕਿਰਦਾਰ ਕੀ ਹੈ, ਸੋਚ ਕੀ ਹੈ, ਸੁਭਾਅ ਕੀ ਹੈ, ਇਹ ਦੂਜੇ ਨਾਲ ਕਿਵੇਂ ਦਾ ਵਰਤਿਆ ਹੈ ਤੇ ਮੇਰੇ ਨਾਲ ਕਿਵੇਂ ਦਾ ਵਰਤੇਗਾ। ਇਹ ਨਾ ਵੇਖੋ ਵੀ ਇਹ ਗੱਲ ਕੀ ਕਰ ਰਿਹਾ, ਇਹ ਵੇਖੋ ਵੀ ਇਹ ਵਰਤਿਆ ਕਿਵੇਂ ਦਾ ਹੈ ਤੇ ਮੇਰੇ ਨਾਲ ਵਰਤੇਗਾ ਕਿਵੇਂ ਦਾ। ਕਿਸੇ ਨੂੰ ਸਮਝਣ ਲਈ ਜ਼ਰੂਰੀ ਨਹੀਂ ਕਿ ਉਹ ਬੋਲ ਕੀ ਰਿਹਾ ਹੈ। ਕਿਸੇ ਨੂੰ ਸਮਝਣ ਲਈ ਉਹਨਾਂ ਬੋਲਾਂ ਦੀ ਗਹਿਰਾਈ ਵਿੱਚ ਉਤਰਨ ਦੀ ਇੱਕ ਕਲਾ ਹੈ। ਉਹ ਕਲਾ ਨੂੰ ਸਿੱਖਣਾ ਬੜਾ ਜ਼ਰੂਰੀ ਹੈ। ਗੱਲ ਦਾ ਆਪਰੇਸ਼ਨ ਕਰਨਾ ਬੜਾ ਜ਼ਰੂਰੀ ਹੈ। ਅੰਦਰੋਂ ਅੰਦਰੀ ਜਦੋਂ ਕੋਈ ਬੋਲ ਰਿਹਾ ਹੈ ਨਾ, ਤੇ ਉਹਦੇ ਬੋਲਾਂ ਦੀ ਗਹਿਰਾਈ ਵਿੱਚ ਜਾਓ, ਚੀਰ ਫਾੜ ਕਰੋ, ਉਹਦਾ ਆਪਰੇਸ਼ਨ ਕਰੋ, ਉਹਦੀ ਨੀਅਤ ਵੇਖੋ, ਲੱਭੋ, ਉਹਦੀ ਬਾਡੀ ਲੈਂਗੁਏਜ ਨੂੰ ਵੇਖੋ, ਉਹਦਾ ਵਿਹਾਰ ਤੇ ਕਿਰਦਾਰ ਵੇਖੋ, ਤਾਂ ਕਿ ਉਹਦੀ ਅਸਲੀਅਤ ਤੁਹਾਡੇ ਸਾਹਮਣੇ ਆ ਜਾਏ। ਹੁਣ ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖਣਾ। ਵਿਹਾਰ ਇੱਕ ਭਾਸ਼ਾ ਹੈ। ਜਿਵੇਂ ਉੱਚਾ ਬੋਲਣਾ ਤੁਸੀਂ ਉਦੋਂ ਬੋਲਦੇ ਹੋ ਜਦੋਂ ਕ੍ਰੋਧ ਵਿੱਚ ਹੁੰਦੇ ਹੋ। ਜਦੋਂ ਬਹੁਤ ਸਾਰੇ ਅਲਫਾਜ਼ ਤੁਹਾਡੇ ਕੋਲ ਮੁੱਕ ਜਾਂਦੇ ਨੇ, ਤੁਸੀਂ ਗਾਲਾਂ ਦੇਣੀਆਂ ਸ਼ੁਰੂ ਕਰਦੇ ਹੋ, ਹੈ ਉਹ ਵੀ ਲਫ਼ਜ਼। ਤੁਸੀਂ ਕਿਸੇ ਉੱਤੇ ਥੁੱਕ ਦਿੰਦੇ ਹੋ, ਇਹ ਵੀ ਲਫ਼ਜ਼। ਤੁਸੀਂ ਥੂ ਕਰ ਦਿੰਦੇ ਹੋ, ਇਹ ਵੀ ਇੱਕ ਭਾਸ਼ਾ ਹੈ। ਤੋ ਖੈਰ, ਥੁੱਕਣਾ ਵੀ ਭਾਸ਼ਾ ਹੈ, ਉੱਚਾ ਬੋਲਣਾ ਜਾਂ ਕ੍ਰੋਧ ਵਿੱਚ ਆਉਣਾ, ਗਾਲੀ ਗਲੋਚ ਕਰਨਾ, ਇਹ ਸਾਰੀ ਅੱਡ-ਅੱਡ ਤਰ੍ਹਾਂ ਦੀ ਇੱਕ ਭਾਸ਼ਾ ਹੈ ਜਿਹਦੀ ਤੁਹਾਨੂੰ ਸਮਝ ਬੜੇ ਸਲੀਕੇ ਦੇ ਨਾਲ, ਤਰੀਕੇ ਦੇ ਨਾਲ ਆ ਜਾਂਦੀ ਹੈ। ਪਰ ਜਿਹੜਾ ਵਿਹਾਰ ਹੈ ਨਾ, ਵਿਹਾਰ ਵੀ ਇੱਕ ਭਾਸ਼ਾ ਹੈ ਜਿਹਨੂੰ ਬਹੁਤੇ ਲੋਕ ਸਮਝ ਨਹੀਂ ਪਾਉਂਦੇ, ਉਹ ਠੱਗੇ ਜਾਂਦੇ ਨੇ, ਲੁੱਟੇ ਜਾਂਦੇ ਨੇ। ਹੁਣ ਮੈਂ ਇੱਕ ਗੱਲ ਹੋਰ ਕਹਿਣਾ, ਜਿਹੜੀ ਤੁਹਾਡੀ ਅੱਖ ਹੈ ਨਾ, ਜਦੋਂ ਤੁਹਾਡੇ ਨਾਲ ਕੋਈ ਗੱਲ ਕਰ ਰਿਹਾ ਹੈ, ਤੁਸੀਂ ਵੇਖੋ ਵੀ ਉਹਦੀ ਅੱਖ ਕੀ ਬੋਲਦੀ ਹੈ ਤੇ ਉਹਦੀ ਜ਼ੁਬਾਨ ਕੀ ਬੋਲਦੀ ਹੈ। ਜਿਹੜੀ ਜ਼ੁਬਾਨ ਹੈ, ਇਹ ਝੂਠ ਬੋਲਦੀ ਹੈ, ਝੂਠ ਬੋਲਣ ਦੀ ਇਹਨੂੰ ਆਦਤ ਹੈ, ਅਕਸਰ ਬੋਲਦੀ ਹੈ। ਪਰ ਜਿਹੜੀ ਅੱਖ ਹੈ ਨਾ, ਇਹ ਕਦੇ ਝੂਠ ਨਹੀਂ ਬੋਲਦੀ। ਤੁਸੀਂ ਉਹਦੀਆਂ ਅੱਖਾਂ ਨੂੰ ਵੇਖੋ ਵੀ ਉਹਦੀਆਂ ਅੱਖਾਂ ਕੀ ਕਹਿ ਰਹੀਆਂ ਨੇ। ਉਹਦਾ ਤਾਲਮੇਲ ਬਣਾਓ ਵੀ ਇਹਦੀ ਅੱਖ ਤੇ ਇਹਦੀ ਜ਼ੁਬਾਨ ਦੋਵੇਂ ਇੱਕੋ ਹੀ ਭਾਸ਼ਾ ਬੋਲ ਰਹੀਆਂ ਨੇ ਜਾਂ ਜ਼ੁਬਾਨ ਕੁਝ ਹੋਰ ਬੋਲਣਾ ਚਾਹ ਰਹੀ ਹੈ ਤੇ ਅੱਖ ਕੁਝ ਹੋਰ ਬੋਲਣਾ ਚਾਹ ਰਹੀ ਹੈ। ਇਹਨੂੰ ਨੋਟ ਕਰੋ। ਖੈਰ, ਮੈਂ ਇੱਕ ਹੋਰ ਗੱਲ ਕਹਿਣਾ ਵੀ ਕਿਸੇ ਨੂੰ ਉਰਦੂ ਪੜ੍ਹਨਾ ਨਹੀਂ ਆਉਂਦਾ, ਕਿਸੇ ਨੂੰ ਫਾਰਸੀ ਪੜ੍ਹਨੀ ਨਹੀਂ ਆਉਂਦੀ, ਅਰਬੀ ਪੜ੍ਹਨੀ ਨਹੀਂ ਆਉਂਦੀ, ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਸੰਸਕ੍ਰਿਤ ਨਹੀਂ ਆਉਂਦੀ। ਕਈ ਤਰ੍ਹਾਂ ਦੀਆਂ ਭਾਸ਼ਾਵਾਂ ਨੇ। ਬੰਦੇ ਨੂੰ ਇੱਕ, ਦੋ, ਚਾਰ ਭਾਸ਼ਾਵਾਂ ਹੁੰਦੀਆਂ ਨੇ, ਬਹੁਤੀਆਂ ਨਹੀਂ ਆਉਂਦੀਆਂ। ਤੋ ਹੁਣ ਬੰਦਾ ਜਦੋਂ ਉਹਨਾਂ ਲੋਕਾਂ ਵਿੱਚ ਜਾਂਦਾ ਹੈ, ਉਹਨਾਂ ਦੇ ਵਿਹਾਰ ਤੋਂ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਦੇ ਜਿਹੜੀ ਸੈਨਤਾ ਨੇ, ਉਹਨਾਂ ਦੀ ਭਾਸ਼ਾ ਨੂੰ ਸਮਝਣ ਦਾ ਯਤਨ ਕਰਦਾ ਹੈ। ਇੱਦਾਂ ਹੀ ਵਿਹਾਰ ਵੀ ਇੱਕ ਭਾਸ਼ਾ ਹੈ ਤੇ ਹਰ ਇਜ਼ਮ ਦੇ ਅੰਦਰ, ਜਾਤ ਦੇ ਅੰਦਰ, ਦੇਸ਼ ਦੇ ਅੰਦਰ, ਮਜ਼ਹਬ ਦੇ ਅੰਦਰ ਇਹ ਭਾਸ਼ਾ ਚੱਲਦੀ ਹੈ। ਪਰ ਸਾਨੂੰ ਸਮਝਣ ਦੀ ਲੋੜ ਹੈ, ਆਪਾਂ ਉਹਨੂੰ ਪੜ੍ਹ ਸਕਦੇ ਹਾਂ ਜਾਂ ਨਹੀਂ ਪੜ੍ਹ ਸਕਦੇ।
ਇੱਕ ਗੱਲ ਹੋਰ, ਇੰਗਲਿਸ਼ ਕੁਝ ਲੋਕਾਂ ਦੇ ਦਾਇਰੇ ਵਿੱਚ ਚੱਲਦੀ, ਸਾਰਿਆਂ ਵਿੱਚ ਨਹੀਂ। ਹਿੰਦੀ ਕੁਝ ਲੋਕ ਬੋਲ ਸਕਦੇ ਨੇ, ਸਾਰੇ ਨਹੀਂ। ਬੰਗਾਲੀ ਕੁਝ ਲੋਕ ਬੋਲਦੇ ਨੇ, ਸਾਰੇ ਨਹੀਂ। ਫਾਰਸੀ ਕੁਝ ਲੋਕ ਬੋਲਦੇ ਨੇ, ਸਾਰੇ ਨਹੀਂ। ਵਿਹਾਰ ਪੂਰੀ ਮਨੁੱਖਤਾ ਦੇ ਅੰਦਰ ਚੱਲਦਾ ਹੈ, ਇਹ ਭਾਸ਼ਾ ਪੂਰੀ ਮਨੁੱਖਤਾ ਦੇ ਅੰਦਰ ਚੱਲਦੀ ਹੈ। ਪਰ ਵਿਹਾਰ ਨੂੰ ਪੜ੍ਹਨਾ ਤੇ ਵਿਹਾਰ ਦੀ ਭਾਸ਼ਾ ਨੂੰ ਪੜ੍ਹਨਾ, ਉਹਦੀ ਗਹਿਰਾਈ ਤੱਕ ਉਤਰਨਾ, ਇਹ ਭਾਸ਼ਾ ਸਾਰਿਆਂ ਨੂੰ ਪੜ੍ਹਨੀ ਨਹੀਂ ਆਉਂਦੀ, ਮੁਸ਼ਕਲ ਇੱਥੇ ਆਣ ਕੇ ਬਣ ਜਾਂਦੀ ਹੈ, ਆਪਾਂ ਸਮਝ ਨਹੀਂ ਪਾਉਂਦੇ। ਇਸ ਐਂਗਲ ਤੋਂ ਅਗਰ ਨੋਟ ਕਰੀਏ ਤੇ ਬਹੁਤਾਤ, ਬਹੁਤੇ ਪਰਸੈਂਟੇਜ ਲੋਕਾਂ ਦੇ ਅਨਪੜ੍ਹਾਂ ਦੀ ਗਿਣਤੀ ਦੇ ਅੰਦਰ ਆ ਜਾਣਗੇ। ਅੱਛਾ, ਮੈਂ ਚਲੋ ਇੱਕ ਹੋਰ ਗੱਲ ਕਹਿਣਾ, ਜਿਹੜਾ ਬੱਚਾ ਹੈ, ਬੱਚੇ ਦੇ ਕੋਲ ਕਿਹੜੀ ਭਾਸ਼ਾ ਹੈ? ਬੱਚੇ ਦੇ ਕੋਲ ਤੇ ਅਜੇ ਲਫ਼ਜ਼ ਵੀ ਨਹੀਂ ਆਏ ਔਰ ਬੱਚੇ ਦੇ ਕੋਲ ਕੋਈ ਭਾਸ਼ਾ ਨਹੀਂ, ਨਾ ਉਹ ਮਾਤਰ ਭਾਸ਼ਾ ਨੂੰ ਬੋਲ ਸਕਦਾ ਹੈ, ਨਾ ਮਾਤਰ ਭਾਸ਼ਾ ਤੋਂ ਬਾਹਰ ਜਾ ਕੇ ਬੋਲ ਸਕਦਾ ਹੈ, ਕੋਈ ਭਾਸ਼ਾ ਨਹੀਂ। ਪਰ ਫਿਰ ਵੀ ਬੱਚੇ ਦਾ ਰੋਣਾ, ਬੱਚੇ ਦਾ ਹੱਸਣਾ, ਬੱਚੇ ਦਾ ਖੇਡਣਾ, ਬੱਚੇ ਦਾ ਵਿਹਾਰ ਥੋੜ੍ਹਾ ਥੋੜ੍ਹਾ ਬੱਚੇ ਦੇ ਬਾਰੇ ਦੱਸਦਾ ਹੈ ਨਾ ਵੀ ਬੱਚੇ ਨੂੰ ਭੁੱਖ ਲੱਗੀ, ਕਿੱਦਾਂ ਦਾ ਵਿਹਾਰ ਕਰਦਾ ਹੈ, ਬੱਚੇ ਦੇ ਪੇਟ ਦੇ ਅੰਦਰ ਕੋਈ ਤਕਲੀਫ ਹੈ ਜਾਂ ਸਰੀਰ ਦੇ ਅੰਦਰ ਕੋਈ ਪ੍ਰੋਬਲਮ ਹੈ, ਕਿੱਦਾਂ ਦਾ ਵਿਹਾਰ ਕਰਦਾ ਹੈ, ਕਿਧਰੇ ਦਰਦ ਹੁੰਦੀ, ਕਿੱਦਾਂ ਦਾ ਵਿਹਾਰ ਕਰਦਾ ਹੈ। ਕਿਵੇਂ ਸਮਝਦੀ ਮਾਂ ਬਾਪ ਸਾਰੇ, ਕਿਵੇਂ ਸਮਝਦੇ ਹੋ? ਬੱਚੇ ਦੇ ਵਿਹਾਰ ਤੋਂ ਸਮਝਦੇ ਹੋ ਨਾ। ਤੋ ਖੈਰ, ਜਦੋਂ ਕੋਈ ਤੁਹਾਡੇ ਸਾਹਮਣੇ ਬੋਲ ਬਾਣੀ ਕਰਦਾ ਹੈ ਤੇ ਉਹਦੇ ਵੀ ਵਿਹਾਰ ਨੂੰ ਵੇਖਣਾ ਸ਼ੁਰੂ ਕਰੋ। ਉਹਦੀਆਂ ਅੱਖਾਂ ਦੇ ਇਸ਼ਾਰੇ ਕਿੱਦਾਂ ਦੇ ਨੇ, ਉਹਦੀ ਜ਼ੁਬਾਨ ਦੇ ਬੋਲ ਕਿੱਦਾਂ ਦੇ ਨੇ, ਉਹਦੀ ਹਾਸੀ ਕਿੱਦਾਂ ਦੀ ਹੈ। ਅੱਛਾ, ਤੁਸੀਂ ਇੱਕ ਬੋਲ ਸੁਣਿਆ ਹੋਵੇਗਾ ਨਾ ਵੀ ਫਲਾਣਾ ਬੰਦਾ ਖਚਰੀ ਹਾਸੀ ਹੱਸਦਾ ਹੈ। ਹੁਣ ਹਾਸਾ ਤੇ ਹਾਸਾ ਹੈ ਨਾ, ਪਰ ਹਾਸੇ ਦੇ ਅੰਦਰੋਂ ਵੀ ਲੱਭਣ ਵਾਲਿਆਂ ਨੇ ਲੱਭ ਲਿਆ ਵੀ ਇਹਦੀ ਹਾਸੇ ਦੇ ਅੰਦਰ ਮੈਲ ਹੈ, ਇਹਦੇ ਹਾਸੇ ਦੇ ਅੰਦਰ ਕਿਸੇ ਦੀ ਤੋਹੀਨ ਹੈ, ਇਹਦੇ ਹਾਸੇ ਦੇ ਅੰਦਰ ਖਚਰਾਪਣ ਹੈ, ਮੀਣਾਪਣ ਹੈ, ਜਾਂ ਇਹਦਾ ਹਾਸਾ ਨਾਰਮਲ ਹੈ। ਆਪਾਂ ਲੱਭਣੇ ਆ ਨਾ ਵੀ ਇਹਦਾ ਹਾਸਾ ਸਹੀ ਨਹੀਂ, ਮੈਲਾ ਹਾਸਾ ਹੈ, ਖਚਰਾ ਹਾਸਾ ਹੈ। ਆਪਾਂ ਕਦੇ ਕਦੇ ਕਹਿ ਦਿੰਦੇ ਆ ਵੀ ਜਿਹੜਾ ਬੋਲ ਰਿਹਾ ਹੈ ਨਾ ਬੰਦਾ, ਇਹਦੇ ਬੋਲਾਂ ਤੋਂ ਲੱਗਦਾ ਹੈ ਵੀ ਇਹ ਬੰਦਾ ਮੀਣਾ ਹੈ। ਹੁਣ ਬੋਲ ਤੇ ਬੋਲ ਨੇ, ਗਲੇ ਚੋਂ ਆਵਾਜ਼ ਆ ਰਹੀ, ਅਲਫਾਜ਼ ਆ ਰਹੇ ਨੇ। ਹੁਣ ਉਹ ਜਿਹੜੇ ਬੋਲ ਨੇ, ਲੱਭਣ ਵਾਲਿਆਂ ਨੇ ਲੱਭ ਲਿਆ ਕਿ ਇਹਦੇ ਬੋਲਾਂ ਦੇ ਅੰਦਰ ਖਚਰਾਪਨ ਹੈ, ਮੀਣਾਪਨ ਹੈ। ਇਹ ਲਫ਼ਜ਼ਾਂ ਨੂੰ ਚਬਾ ਰਿਹਾ ਹੈ, ਲਫ਼ਜ਼ਾਂ ਨੂੰ ਦਬਾ ਰਿਹਾ ਹੈ। ਉੱਥੋਂ ਤੁਸੀਂ ਕਈ ਵਾਰੀ ਲੱਭ ਲੈਂਦੇ ਹੋ। ਭਾਸ਼ਾ ਨੂੰ ਪੜ੍ਹੋ ਤੇ ਜਦੋਂ ਤੁਸੀਂ ਉਹਦਾ ਹਾਸਾ, ਉਹਦੀਆਂ ਅੱਖਾਂ, ਉਹਦੇ ਬੋਲਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਉਹ ਭਾਵੇਂ ਤੁਹਾਡੇ ਪਰਿਵਾਰ ਦੇ ਸੰਬੰਧ ਵਿੱਚ ਹੋਣ, ਕਾਰੋਬਾਰ ਦੇ ਸੰਬੰਧ ਵਿੱਚ ਹੋਣ, ਤੁਹਾਡੀ ਨਿੱਜੀ ਜ਼ਿੰਦਗੀ ਦੇ ਸੰਬੰਧ ਵਿੱਚ ਹੋਣ, ਫਿਰ ਠੱਗੇ ਨਹੀਂ ਜਾਓਗੇ। ਬੰਦਾ ਠੱਗਿਆ ਉਦੋਂ ਜਾਂਦਾ ਹੈ ਜਦੋਂ ਸਿਰਫ ਅਗਲੇ ਦੇ ਬੋਲਾਂ ਨੂੰ ਤਰਜੀਹ ਦਿੰਦਾ ਹੈ ਤੇ ਬੋਲਾਂ ਦੇ ਅੰਦਰ ਦੀ ਗਹਿਰਾਈ ਨੂੰ ਨਹੀਂ ਵੇਖ ਸਕਦਾ, ਉਹਨਾਂ ਦੇ ਅੰਦਰ ਕੀ ਇਹ ਨਹੀਂ ਵੇਖ ਸਕਦਾ। ਖੈਰ, ਬੰਦਾ ਭਾਸ਼ਾ ਤੋਂ ਨਹੀਂ, ਵਿਹਾਰ ਤੋਂ ਉੱਚਾ ਹੁੰਦਾ ਹੈ, ਵਿਹਾਰ ਤੋਂ। ਕਦੇ-ਕਦੇ ਕੋਈ ਬੰਦੇ ਨੂੰ ਵੇਖੋ, ਬੋਲਦਾ ਬੜਾ ਘੱਟ ਹੈ, ਪਰ ਉਹਦਾ ਵਿਹਾਰ ਬੋਲ-ਬੋਲ ਕੇ ਕਹਿੰਦਾ ਹੈ ਸ਼ਹਿਰ ਦੇ ਅੰਦਰ, ਪਿੰਡ ਦੇ ਅੰਦਰ ਕਿ ਬੰਦਾ ਬੜਾ ਚੰਗਾ ਹੈ। ਤੇ ਕਈ ਬੋਲਦੇ ਬੜਾ ਨੇ, ਮੈਂ ਬਹੁਤ ਚੰਗਾ ਵਾਂ, ਮੈਂ ਆਹ ਸਮਾਜ ਭਲਾਈ ਦਾ ਕੰਮ ਕੀਤਾ, ਮੈਂ ਆਹ ਕੀਤਾ, ਮੈਂ ਆਹ ਕੀਤਾ, ਪਰ ਬੰਦੇ ਪਰਾਂ ਹਟ ਕੇ ਉਹਦੀ ਕੰਡ ਪਿੱਛੇ ਕਹਿੰਦੇ ਨੇ ਬਕਵਾਸ ਮਾਰਦਾ ਹੈ, ਇਹਨੇ ਕੀਤਾ ਕੁਝ ਵੀ ਨਹੀਂ, ਐਵੇਂ ਉੱਚੀ ਬੋਲਣ ਦੀ ਇਹਨੂੰ ਆਦਤ ਹੈ। ਭਾਸ਼ਾ ਕਈ ਆਉਂਦੀਆਂ ਨੇ, ਪਰ ਉਹਨਾਂ ਦੇ ਭਾਸ਼ਾਵਾਂ ਦੇ ਵਿੱਚੋਂ ਇਹ ਭਾਸ਼ਾ ਹੈ ਨਾ ਜਿਹੜੀ, ਇਹ ਤੁਹਾਨੂੰ ਲਾਜ਼ਮੀ ਆਉਣੀ ਚਾਹੀਦੀ ਹੈ, ਇਹਨੂੰ ਸਿੱਖੋ। ਭਾਸ਼ਾ ਰਾਬਤਾ ਕਾਇਮ ਕਰਨ ਦਾ ਇੱਕ ਜ਼ਰੀਆ ਹੈ। ਕਿਸੇ ਦੇ ਬੋਲਾਂ ਤੇ ਵਿਸ਼ਵਾਸ ਨਾ ਕਰਕੇ ਵਿਹਾਰ ਨੂੰ ਵੇਖਣਾ ਸ਼ੁਰੂ ਕਰੋ, ਵਿਹਾਰ ਨੂੰ ਪਛਾਣਨਾ ਸ਼ੁਰੂ ਕਰੋ, ਚੀਕਣੀਆਂ ਚੋਪੜੀਆਂ ਤੋਂ ਦੂਰ ਰਹਿਣਾ ਸ਼ੁਰੂ ਕਰੋ। ਸਮਝ ਪਾਓਗੇ ਕਿ ਬੰਦਾ ਕੀ ਹੈ, ਬੰਦੇ ਦੀ ਅਸਲੀਅਤ ਕੀ ਹੈ, ਇਹ ਮੇਰੇ ਤੋਂ ਕੰਮ ਕੱਢਣਾ ਚਾਹੁੰਦਾ ਹੈ, ਕੰਮ ਲੈਣਾ ਚਾਹੁੰਦਾ ਹੈ ਜਾਂ ਮੈਨੂੰ ਕਿਧਰੇ ਵਰਤਣਾ ਚਾਹੁੰਦਾ ਹੈ। ਜਿਹੜੇ ਤੁਸੀਂ ਭਾਸ਼ਾ ਨੂੰ ਨਹੀਂ ਸਮਝ ਪਾਉਂਦੇ, ਵਿਹਾਰ ਦੀ ਭਾਸ਼ਾ ਨੂੰ ਨਹੀਂ ਸਮਝ ਪਾਉਂਦੇ, ਖਾਸ ਕਰਕੇ ਜਵਾਨ ਬੱਚੇ, ਉਹ ਇਮੋਸ਼ਨਲ ਹੋ ਕੇ ਲੀਡਰਾਂ ਦੇ ਹੱਥੋਂ ਠੱਗੇ ਜਾਂਦੇ ਨੇ। ਲੀਡਰ ਉਹਨਾਂ ਨੂੰ ਮਰਵਾ ਦਿੰਦੇ ਨੇ, ਜੇਲ੍ਹਾਂ ਦੇ ਅੰਦਰ ਉਹ ਡੱਕੇ ਜਾਂਦੇ ਨੇ, ਮਾਂ-ਬਾਪ ਕੋਰਟ ਕਚਹਿਰੀਆਂ ਦੇ ਚੱਕਰ ਲਾਉਣ ਤੱਕ ਰਹਿ ਜਾਂਦੇ ਨੇ। ਜਦੋਂ ਕੋਈ ਲੀਡਰ ਬੋਲਦਾ ਹੈ, ਬੋਲਾਂ ਤੇ ਨਹੀਂ, ਉਹਦੇ ਵਿਹਾਰ ਵੱਲ ਜਾਓ ਵੀ ਇਹ ਅੰਦਰੋਂ ਕਹਿਣਾ ਕੀ ਚਾਹੁੰਦਾ ਹੈ। ਕਿਧਰੇ ਮੇਰਾ ਮੋਢਾ ਤੇ ਨਹੀਂ ਵਰਤ ਰਿਹਾ, ਮੈਨੂੰ ਕਿਧਰੇ ਵਰਤਣਾ ਤੇ ਨਹੀਂ ਚਾਹੁੰਦਾ, ਗੋਲੀ ਇਹਦੀ ਆਪਣੀ ਹੋਵੇ ਤੇ ਬੰਦੂਕ ਮੇਰੀ ਯੂਜ਼ ਕਰਨੀ ਚਾਹੁੰਦਾ ਹੋਵੇ। ਤੋ ਖੈਰ, ਬੰਦੇ ਦੇ ਵਿਹਾਰ ਤੋਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਭਾਸ਼ਾ ਇਹ ਸਿੱਖਣ ਦੀ ਕੋਸ਼ਿਸ਼ ਕਰੋ, ਤੁਸੀਂ ਬੜੀ ਹੱਦ ਤੱਕ ਆਪਣੇ ਆਪ ਨੂੰ ਸੁਰੱਖਿਅਤ ਰੱਖ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।